ਤਾਂ ਦਸਿਕੀ ਸੁਵਿਧਾ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮਰਾਵ ਅੰਬੇਦਕਰ ਜੀ ਖਿਲਾਫ ਅਮਿਸ਼ਾ ਵੱਲੋਂ ਕੀਤੀ ਗਈ ਟਿੱਪਣੀ ਨੂੰ ਲੈ ਕੇ ਸ਼੍ਰੀ ਮੁਕਸਰ ਸਾਹਿਬ ਵਿੱਚ ਸਾਬਕਾ ਵਿਧਾਇਕ ਰੁਪਿੰਦਰ ਸਿੰਘ ਰੂਬੀ ਦੇ ਇਕ ਵਾਈਵ ਵਿੱਚ ਵਕ-ਵਕ ਜਥੇ ਬੰਦਿਆਂ ਦੇ ਵੱਲੋਂ ਸ਼੍ਰੀ ਮੁਕਸਰ ਸਾਹਿਬ ਦੇ ਕੋਟਕਪੂਰਾ ਚੌਂਕ ਦੇ ਵਿੱਚ ਅਮਿਸ਼ਾ ਤੇ ਭਾਜਪਾ ਦਾ ਪੁਤਲਾ ਸਾੜ ਕੇ ਰੋਸ ਦਾ ਪ੍ਰਗਟਾਵਾ ਕੀਤਾ ਗਿਆ ਤਾਂ ਪ੍ਰਦਰਸ਼ਨਕਾਰੀਆਂ ਨੇ ਮੰਗ ਕੀਤੀ ਹੈ ਕਿ ਅਮਿਸ਼ਾ ਦੇਸ਼ਵਾਸੀਆਂ ਤੋਂ ਮਾਫੀ ਮੰਗਣ ਤੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਕਿ ਅਸੀਂ ਸਾਰਾ ਦਬਿਲ ਕਲੀ ਸਮਾਇ ਤੇ ਸਾਡੇ ਨਾਲ ਹੋਰ ਭਾਈਚਾਰੇ ਦੇ ਲੋਕ ਇਕੱਠੇ ਹੋਏ ਆ ਕਾਰਨ ਜਿਹੜਾ ਕੱਲ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਨੇ ਡਾਕਟਰ ਭੀਮਰਾਓਂ ਵੇਦਕਰ ਜਿਹੜੇ ਕਿ ਸਾਡੇ ਬਹੁਤ ਸਨਮਾਨਯੋਗ ਨੇ ਉਹਨਾਂ ਲਈ ਇੱਕ ਮਾੜੀ ਸ਼ਬਦਾਵਲੀ ਯੂਜ਼ ਕੀਤੀ ਹੈ ਔਰ ਕਲੀ ਦਾ ਨੋ ਵੀ ਕਿ ਹੈ ਕਿ ਤੁਸੀਂ ਕੀ ਅੰਬੇਦਕਰ ਮੇਕਰ ਮੇਕਰ ਕਰਦੇ ਰਹਿੰਦੇ ਹੋ ਐਨਾ ਟਾਈਮ ਤੁਸੀਂ ਭਗਵਾਨ ਦਾ ਨਾਮ ਲੈਂਦੇ ਤਾਂ ਤੁਸੀਂ ਸਵਰਗਾਂ 'ਚ ਪਹੁੰਚ ਜਾਣਾ ਸੀ ਦੇਖੋ ਕਿੰਨੀ ਮਾੜੀ ਦਈਏ ਮੇਚਾ ਨੂੰ ਸੋਚਣਾ ਚਾਹੀਦਾ ਹੈ ਕਿ ਅਗਰ ਉਹ ਅੱਜ ਪਾਰਲੀਮੈਂਟ ਦੇ ਵਿੱਚ ਰਾਜ ਸਭਾ ਦੇ ਵਿੱਚ ਖੜ ਕੇ ਬੋਲ ਰਹੇ ਹੈ ਤਾਂ ਉਹਨਾਂ ਨੇ ਹੱਕੀ ਉਹਨਾਂ ਨੂੰ ਕੀ ਨੇ ਹੱਕ ਦਿੱਤਾ ਸੰਵਿਧਾਨ ਨਹੀਂ ਹੱਕ ਦਿੰਦਾ ਅਗਰ ਰਾਜ ਸီး ਇੱਥੇ ਖੜੇ ਬੋਲ ਰਹੇ ਆ ਸਾਨੂੰ ਕੋਈ ਅਧਿ ਦੇ ਮਿਲੇ ਉਹ ਕਿਹਨੇ ਦਿੱਤੇ ਉਹ ਸੰਵਿਧਾਨ ਨਹੀਂ ਦਿੱਤੇ ਸੰਵਿਧਾਨ ਜੀ ਨੇ ਬਣਾਇਆ ਡਾਕਟਰ ਭੀਮਰਾਓ ਅੰਬੇਦਕਰ ਜੀ ਦੀ ਬ्रेन ਹੈ ਉਹ ਇਹ ਉਹਨਾਂ ਦੀ ਸੋਚ ਇੱਥੇ ਉਜਾਗਰ ਹੋ ਜਾਂਦੀ ਹੈ ਕਿ ਉਹ ਕੀ ਸੋਚਦੇ ਦਲਿਤ ਸਮਾਜ ਬਾਰੇ ਨਾ ਉਹ ਔਰਤਾ ਦੀ ਗੱਲ ਕਰਦੇ ਨਾ ਦਲਿਤ ਸਮਾਜ ਦੀ ਇੱਜ਼ਤ ਕਰਦੇ ਆ ਨਾਲੇ ਉਹਨਾਂ ਨੂੰ ਪਤਾ ਹੈ ਕਿ ਉਹ ਦਲਿਤ ਸਮਾਜ ਦੀ ਔਰਤਾਂ ਦੀ ਸਾਰਿਆਂ ਦੀ ਵੋਟਾਂ ਲੈ ਕੇ ਹੀ ਇੱਥੋਂ ਤੱਕ ਪਹੁੰਚੇ ਆ ਤੇ ਫਿਰ ਵੀ ਉਹਨਾਂ ਦੀ ਇਹ ਸੋਚ ਹੈ ਅਸੀਂ ਸਾਰਾ ਸਮਾਜ ਸਾਰਾ ਦਲਿਤ ਭਾਈਚਾਰਾ ਇਹ ਚਾਹੁੰਦੇ ਆ ਕਿ ਅਮਿਤ ਸ਼ਾਹ ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਨਾਲ ਹੀ ਆਪਦੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ